ਲੋੜਾਂ ਵਾਲਾ ਸਫ਼ਰ ਇੱਛਾਵਾਂ ਉੱਤੇ ਆਇਆ ਏ, ਲੋੜਾਂ ਵਾਲਾ ਸਫ਼ਰ ਇੱਛਾਵਾਂ ਉੱਤੇ ਆਇਆ ਏ। ਬਹੁਤਾ ਕੁਝ ਗਵਾ ਕੇ ਓਏ ਅਸੀਂ ਥੋੜ੍ਹਾ ਪਾਇਆ ਏ, ਬਹੁਤਾ ਕੁਝ ਗਵਾ ਕੇ ਓਏ ਅਸੀਂ ਥੋੜ੍ਹਾ ਪਾਇਆ ਏ। ਟੇਪ 'ਚ ਰੀਲ ਚੱਲਦੀ, ਏ ਤੇ ਬੀ ਪਾਸੇ ਹੁੰਦੇ ਸੀ। ਟੇਪ 'ਚ ਰੀਲ ਚੱਲਦੀ, ਏ ਤੇ ਬੀ ਪਾਸੇ ਹੁੰਦੇ ਸੀ। ਕਿਤੇ ਸੈਡ ਸੌਂਗ ਤੇ ਕਿਤੇ ਹਾਸੇ ਹੁੰਦੇ ਸੀ। ਅੱਠ ਗੀਤਾਂ ਦੀ ਥਾਂ ਸਿੰਗਲ ਟਰੈਕ ਆ ਗਿਆ ਓਏ। ਆਹ ਚੰਦਰਾ ਮੁਬਾਇਲ ਸਾਡੀਆਂ ਟੇਪਾਂ ਖਾ ਗਿਆ ਓਏ। ਆਹ ਚੰਦਰਾ ਮੁਬਾਇਲ ਸਾਡੀਆਂ ਟੇਪਾਂ ਖਾ ਗਿਆ ਓਏ। ਟੇਸ਼ਨ ਬਦਲਣ ਦੇ ਲਈ ਓਏ ਸੁੱਚ ਮਰੋੜ ਦਿੰਦੇ, ਟੇਸ਼ਨ ਬਦਲਣ ਦੇ ਲਈ ਓਏ ਸੁੱਚ ਮਰੋੜ ਦਿੰਦੇ। ਕਦੇ ਵਿਵਿਧ ਭਾਰਤੀ ਤੇ ਕਦੇ ਜਲੰਧਰ ਜੋੜ ਦਿੰਦੇ। ਠੰਡੂ ਰਾਮ ਦੇ ਬੋਲ ਕਾਲਜੇ ਠੰਡ ਪਾਉਂਦੇ ਸੀ, ਠੰਡੂ ਰਾਮ ਦੇ ਬੋਲ ਕਾਲਜੇ ਠੰਡ ਪਾਉਂਦੇ ਸੀ। 7:30 ਵਾਲੀਆਂ ਖਬਰਾਂ ਸੁਣਨ ਲਈ ਨੇੜੇ ਆਉਂਦੇ ਸੀ। ਉਹਨਾਂ ਖਬਰਾਂ ਨੂੰ ਬੀਤੇ ਵੇਲੇ ਦੀ ਖਬਰ ਬਣਾ ਗਿਆ ਓਏ। ਆਹ ਚੰਦਰਾ ਮੁਬਾਇਲ ਸਾਡਾ ਰੇਡੀਓ ਖਾ ਗਿਆ ਓਏ। ਆਹ ਚੰਦਰਾ ਮੁਬਾਇਲ ਸਾਡਾ ਰੇਡੀਓ ਖਾ ਗਿਆ ਓਏ। ਓਸ ਵੇਲੇ ਸੱਚੀਂ ਓਏ ਟੌਰ ਬੜੀ ਹੁੰਦੀ, ਓਸ ਵੇਲੇ ਸੱਚੀਂ ਓਏ ਟੌਰ ਬੜੀ ਹੁੰਦੀ। ਗੁੱਟ ਤੇ ਬੰਨ੍ਹੀ ਜਦੋਂ ਸਾਡੇ ਸੋਹਣੀ ਘੜੀ ਹੁੰਦੀ। ਕੰਮ ਕਰਦੇ ਕਰਦੇ ਜਦੋਂ ਅਸੀਂ ਥੱਕਦੇ ਸੀ, ਕੰਮ ਕਰਦੇ ਕਰਦੇ ਜਦੋਂ ਅਸੀਂ ਥੱਕਦੇ ਸੀ, ਬਾਂਹ ਮੋੜ ਕੇ ਘੜੀ ਤੋਂ ਫਿਰ ਟਾਈਮ ਤੱਕਦੇ ਸੀ। ਸੂਈਆਂ ਵਾਲੀ ਟਿਕ ਟਿਕ ਬੰਦ ਕਰਾ ਗਿਆ ਓਏ। ਆਹ ਚੰਦਰਾ ਮੁਬਾਇਲ ਸਾਡੀਆਂ ਘੜੀਆਂ ਖਾ ਗਿਆ ਓਏ। ਆਹ ਚੰਦਰਾ ਮੁਬਾਇਲ ਸਾਡੀਆਂ ਘੜੀਆਂ ਖਾ ਗਿਆ ਓਏ। ਐਤਵਾਰ ਨੂੰ ਰਮਾਇਣ ਵੇਖਣ ਲਈ ਖੜਕਾਉਂਦੇ ਦਰ ਹੁੰਦੇ, ਐਤਵਾਰ ਨੂੰ ਰਮਾਇਣ ਵੇਖਣ ਲਈ ਖੜਕਾਉਂਦੇ ਦਰ ਹੁੰਦੇ। ਪਿੰਡ 'ਚ ਟੈਲੀਵਿਜ਼ਨ ਵਾਲੇ ਇੱਕ ਦੋ ਹੀ ਘਰ ਹੁੰਦੇ। ਕੋਠੇ ਉੱਤੇ ਅੰਟੀਨਾ ਘੁਮਾਉਣ ਵਾਲੇ ਘੋਲਦੀਆਂ, ਕੋਠੇ ਉੱਤੇ ਚੜ੍ਹ ਅੰਟੀਨਾ ਘੁਮਾਉਣ ਵਾਲੇ ਘੋਲਦੀਆਂ। ਹੈਰਾਨੀ ਦੇ ਨਾਲ ਵੇਖਦੇ ਸੀ ਓਏ ਤਸਵੀਰਾਂ ਬੋਲਦੀਆਂ। ਫਿਲਮ ਵੇਖਣ ਵਾਲਾ ਸਾਰਾ ਚਾਅ ਮੁਕਾ ਗਿਆ ਓਏ। ਆਹ ਚੰਦਰਾ ਮੁਬਾਇਲ ਸਾਡਾ ਟੈਲੀਵਿਜ਼ਨ ਖਾ ਗਿਆ ਓਏ। ਕਦੇ ਕਦੇ ਹੀ ਸਜਦੀਆਂ ਸੀ ਸੋਹਣੀਆਂ ਸੂਰਤਾਂ ਓਏ, ਕਦੇ ਕਦੇ ਹੀ ਸਜਦੀਆਂ ਸੀ ਸੋਹਣੀਆਂ ਸੂਰਤਾਂ ਓਏ। ਸੇਮੀ ਸਮਾਈਲ ਕਹਿ ਕੇ ਬਣਾਉਂਦਾ ਸੀ ਮੂਰਤਾਂ ਓਏ। ਕੈਮਰੇ ਵਾਲੇ ਭਾਈ ਦੀ ਉਦੋਂ ਫੁੱਲ ਚੜ੍ਹਾਈ ਹੁੰਦੀ ਸੀ, ਕੈਮਰੇ ਵਾਲੇ ਭਾਈ ਦੀ ਫੁੱਲ ਚੜ੍ਹਾਈ ਹੁੰਦੀ ਸੀ। ਫੋਟੋ ਖਿਚਵਾਉਣ ਵਾਸਤੇ ਓਏ ਲੜਾਈ ਹੁੰਦੀ ਸੀ। ਆਪਣੀ ਫੋਟੋ ਆਪ ਹੀ ਖਿੱਚ ਲੋ, ਸੈਲਫੀ ਦਾ ਜ਼ਮਾਨਾ ਆ ਗਿਆ ਓਏ। ਆਹ ਚੰਦਰਾ ਮੁਬਾਇਲ ਸਾਡੇ ਕੈਮਰੇ ਖਾ ਗਿਆ ਓਏ। ਆਹ ਚੰਦਰਾ ਮੁਬਾਇਲ ਸਾਡੇ ਕੈਮਰੇ ਖਾ ਗਿਆ ਓਏ।
ਅਚਨਚੇਤ ਕਦੇ ਜਦ ਖੜਕਦਾ ਕੁੰਡਾ ਸੀ, ਅਚਨਚੇਤ ਕਦੇ ਜਦ ਖੜਕਦਾ ਹੁੰਦਾ ਕੁੰਡਾ ਸੀ, ਖਾਕੀ ਵਰਦੀ ਵਿੱਚ ਸਾਈਕਲ ਤੇ ਡਾਕੀਆ ਹੁੰਦਾ ਸੀ। ਸੱਜਣਾਂ ਵਾਲੀ ਚਿੱਠੀ ਬੜੇ ਚਾਅ ਨਾਲ ਫੜਦੇ ਸੀ, ਸੱਜਣਾਂ ਵਾਲੀ ਚਿੱਠੀ ਬੜੇ ਚਾਅ ਨਾਲ ਫੜਦੇ ਸੀ। ਲਿਖਤਮ ਅੱਗੇ ਸਮਾਚਾਰ ਇਹ ਬੜੇ ਚਾਅ ਨਾਲ ਪੜ੍ਹਦੇ ਸੀ। ਚਿੱਠੀਆਂ ਨੂੰ ਹੁਣ WhatsApp ਦੇ ਮੈਸੇਜ ਬਣਾ ਗਿਆ ਓਏ, ਚਿੱਠੀਆਂ ਨੂੰ ਹੁਣ WhatsApp ਦੇ ਮੈਸੇਜ ਬਣਾ ਗਿਆ ਓਏ। ਆਹ ਚੰਦਰਾ ਮੁਬਾਇਲ ਸਾਡੀਆਂ ਚਿੱਠੀਆਂ ਖਾ ਗਿਆ ਓਏ, ਆਹ ਚੰਦਰਾ ਮੁਬਾਇਲ ਸਾਡੀਆਂ ਚਿੱਠੀਆਂ ਖਾ ਗਿਆ ਓਏ। ਕੁਦਰਤ ਦਾ ਦਸਤੂਰ ਹੈ ਆਉਣਾ ਤੇ ਚੱਲਣਾ ਓਏ, ਕੁਦਰਤ ਦਾ ਦਸਤੂਰ ਹੈ ਆਉਣਾ ਤੇ ਚੱਲਣਾ ਓਏ। ਸੁਬ੍ਹਾ ਨੂੰ ਚੜ੍ਹਿਆ ਸੂਰਜ ਹੁੰਦਾ ਸ਼ਾਮ ਨੂੰ ਢਲਣਾ ਓਏ। ਵਕਤ ਬੜਾ ਬਲਵਾਨ ਚਹਿਲਾ ਸਭ ਨੂੰ ਢਾਹ ਜੂਗਾ, ਵਕਤ ਬੜਾ ਬਲਵਾਨ ਚਹਿਲਾ ਸਭ ਨੂੰ ਢਾਹ ਜੂਗਾ। ਇਹਨੇ ਸਭ ਨੂੰ ਖਾਧਾ, ਕੋਈ ਇੱਕ ਦਿਨ ਇਹਨੂੰ ਖਾ ਜੂਗਾ। ਇਹਨੇ ਸਭ ਨੂੰ ਖਾਧਾ, ਕੋਈ ਇੱਕ ਦਿਨ ਇਹਨੂੰ ਖਾ ਜੂਗਾ, ਕੋਈ ਇੱਕ ਦਿਨ ਇਹਨੂੰ ਖਾ ਜੂਗਾ।